ਤੇਰੇ ਤੇਰੇ ਮੂੰਹ ਅਸੀਂ ਉਹਨਾਂ ਨੂੰ ਕਹਿ ਦਿਆਂਗੇ ਵੀ ਜੇ ਤੁਸੀਂ ਮੂਵੀ ਦੇ ਰਿਗਾਰਡਿੰਗ ਕਹਿ ਰਹੇ ਆ ਵੀ ਸਾਡੇ ਵੱਲੋਂ ਵੀ ਉਹ ਕੋਈ ਤੁਸੀਂ ਕਰ ਸਕਦੇ ਆ, ਭਲਾ ਮੁੰਡੇ ਨੂੰ ਰੈਂਟ ਪਾ ਦਿਓ, ਕੋਈ ਗੱਲ ਨਹੀਂ। ਤੇਰੇ ਕਰਕੇ ਗੱਡੀ ਲਈ ਆ ਬੱਬੇ, ਨਹੀਂ ਅਸੀਂ ਉੱਡ ਜਾਣਾ ਸੀ ਅੰਮ੍ਰਿਤਸਰ ਨੂੰ।
ਮੈਂ ਭਾਜੀ ਮੈਂ ਕਿਹਾ ਸੀ ਨਾ, ਮੈਂ ਤੁਹਾਡੇ ਸ਼ਾਮ ਨੂੰ ਮੈਂ ਇਹਨਾਂ ਲੰਕਾ ਵਾਲੇ ਛਕਾਈ ਆ ਰੀਝ ਨਾਲ।
ਨਹੀਂ ਨਹੀਂ, ਆਪਾਂ ਉੱਡ ਜਾਣਾ ਸੀ ਬਈ ਉਧਰ ਨੂੰ, ਨਹੀਂ ਤਾਂ ਕਸਮ ਲੱਗੇ ਭਲਾ ਇੱਥੋਂ ਨਾਲੋਂ ਯਾਰ ਕੋਈ ਦਸ ਹਜ਼ਾਰ ਮਹਿੰਗੀ ਵੀ ਮਿਲ ਜਾਂਦੀ, ਕਿਉਂਕਿ ਪਹਿਲਾਂ ਰੇਟ ਥੋੜਾ ਜ਼ਿਆਦਾ ਸੀ। ਐਵੇਂ ਕਹੀ ਚੱਲ ਉਹਨਾਂ ਨੇ ਆਪਾਂ ਨੂੰ ਪੈਂਹਠ ਦੀ ਕਿਹਾ ਸੀ ਤੇ ਪੰਜ ਹਜ਼ਾਰ ਹੋਰ ਸਸਤੀ ਦਿੱਤੀ ਆ ਸਾਨੂੰ, ਸੱਠ ਦੀ ਦਿੱਤੀ ਆ, ਪਰ ਉਹ ਬਾਅਦ ਦੀਆਂ ਗੱਲਾਂ। ਪਹਿਲਾਂ ਤੁਸੀਂ ਸਾਨੂੰ ਪੰਜਾਹ ਹਜ਼ਾਰ ਵੱਧ ਹੀ ਲਾਇਆ ਸੀ ਯਾਰ, ਦਸ ਕੁ ਹਜ਼ਾਰ ਰੁਪਈਆ ਘਟਿਆ ਬਾਈ ਹੁਣੀ। ਬਾਕੀ ਇਹ ਕਹਿੰਦਾ ਹਜੇ ਮੈਨੂੰ ਪਤਾ ਨਹੀਂ ਫਾਈਨਲ ਡੀਲ ਤਾਂ ਸਵੇਰੇ ਹੀ ਹੋਣੀ, ਗੱਡੀ ਅਸੀਂ ਕੱਲ੍ਹ ਨੂੰ ਲੈਣੀ ਆ।
ਬਿਲਕੁਲ।
ਵੀ ਤੁਸੀਂ ਇਹ ਨਾ ਮਤਲਬ ਉਹ ਚੀਜ਼ ਜਿਵੇਂ ਤੂੰ ਦੱਸਿਆ ਸੀ ਨਾ, ਕੱਲ੍ਹ ਆਪਣੇ ਦੂਜੇ ਬਾਈ ਵੀ ਦੱਸਦੇ ਸੀ ਵੀ ਵੀ ਐਕਸ ਮਾਡਲ 'ਚ ਦਸ ਹਜ਼ਾਰ ਦਾ ਡਿਫਰੈਂਸ ਆ, ਜਿਹੜੀ ਤੁਸੀਂ ਆ ਗੱਡੀ ਪੁਰਾਣੀ ਕੱਟਣ ਦੀ ਜਿਹੜਾ ਰੂਲਸ ਕਿਹਾ ਸੀ। ਉਹ ਅਸੀਂ ਮਤਲਬ ਉਹਨਾਂ ਨੂੰ ਹਜੇ ਫਾਈਨਲ ਕੁਛ ਨਹੀਂ ਕੀਤਾ। ਮੁੜ ਕੇ ਕਹਿਣ ਦਾ ਮਸਲਾ ਇਹ ਹੈ ਕਿ ਗੱਡੀ ਉਹਨਾਂ ਨੇ ਵੀ ਲੈਣੀ ਹੈ, ਤੁਹਾਡੇ ਕੋਲੋਂ ਲੈਣੀ ਹੈ, ਤਾਂ ਸਾਡੇ ਤੇ ਬਲੇਮ ਨਾ ਆਵੇ ਉਹ ਚੀਜ਼ ਦਾ।
ਤੇ ਜੇ ਤੁਹਾਨੂੰ ਤੁਹਾਨੂੰ ਪੁੱਛਣ ਕਿ ਉਹਨਾਂ ਦੱਸਿਆ ਸੀ ਵੀ ਇੱਕ ਦੋ ਪੀਸ ਫ੍ਰੀ ਦੇ ਦਿੱਤੇ ਸੀ, ਜੇ ਇੱਦਾਂ ਨਹੀਂ ਕਹਿਣਾ, ਮੈਂ ਇੱਦਾਂ ਹੀ ਕਹਿਣਾ ਉਹਨੂੰ।
ਮੈਂ ਇਹ ਚੀਜ਼ ਰੱਖਣੀ ਹੈ ਜੀ। ਹਾਂ, ਕਿਉਂਕਿ ਇਹ ਚੀਜ਼ ਦਾ ਥੋੜ੍ਹਾ ਜਿਹਾ ਪਤਾ ਕੀ ਹੈ, ਆਪਾਂ ਨੂੰ ਹੁੰਦਾ ਵੀ ਦੇਖੋ ਤੁਹਾਡੇ ਵਾਸਤੇ ਤਾਂ ਮੈਂ ਜਿਸ ਲੈਵਲ 'ਤੇ ਮੈਂ ਲੜਿਆ ਹੈਗਾ ਨਾ, ਉਸ ਲੈਵਲ ਤੱਕ ਮੇਰੀ ਹਜੇ ਇੰਨੀ ਪਹੁੰਚ ਨਹੀਂ ਹੈਗੀ। ਮੈਂ ਫਿਰ ਵੀ ਜਾ ਕੇ ਉਹਨਾਂ ਨੂੰ ਮੈਂ ਬਹਿਸ ਪਿਆ ਸੀ ਇੱਕ ਹਿਸਾਬ ਨਾਲ ਕਿ ਦੇਖੋ ਜੀ ਮੇਰੀ ਗੱਲ ਸੁਣੋ, ਮੈਂ ਕਿਹਾ ਜੇ ਆਹ ਚੀਜ਼ ਆ, ਮੈਂ ਕਿਹਾ ਰਜੈਸ਼ ਮੇਰਾ ਮੁੰਡਾ ਮੂਹਰੇ ਹੋਇਆ, ਮੈਂ ਕਿਹਾ ਮੈਂ ਛੱਡਿਆ। ਹੁਣ ਵੀ ਨਾ ਮੀਟਿੰਗ ਚੱਲਦੀ, ਤੁਹਾਨੂੰ ਦੱਸਿਆ ਸੀ ਨਾ ਵੀਪੀ ਸਰ ਸਾਡੇ, ਤੇ ਉਹਨਾਂ ਤੋਂ ਬਾਅਦ ਸਿੱਧੇ।
ਉਹ ਉਹ ਵੀ ਨਿਕਲੀ ਮੈਂ ਪੁਰਾਣੀ ਗੱਡੀ ਉਹਦੇ ਬਿਹਾਫ ਤੇ ਘਟੇ ਆ। ਉਹ ਉਹਨਾਂ ਨੇ ਵੀ ਦੁਬਾਰਾ ਉਹ ਵੀ ਨਹੀਂ ਸੀਗੇ ਇਹਨਾਂ ਨੇ। ਉਹ
ਦੇਖੀ।
ਚਲਾ ਦੇ ਮਾੜਾ ਜਿਹਾ। ਕੋਈ ਨਹੀਂ, ਬੰਦ ਕਰ ਦੇ, ਬੰਦ ਕਰ ਦੇ, ਰਹਿ ਦੇ, ਬੈਟਰੀ ਲਾ ਕਰ ਦੇ, ਰਹਿ ਦੇ।
ਉਹ ਚੀਜ਼ ਦਾ ਕੋਈ ਨਹੀਂ ਵੀ ਮੈਂ ਤਾਂ ਜ਼ਿਆਦਾ ਕਰੀ ਉਹ ਕੱਟ ਕੁੱਟ ਕਰਕੇ ਕਰੀ ਜਾਣੀ ਸੈਟਿੰਗ।
ਠੀਕ ਆ, ਮਿਸ਼ਰੀ ਦਾ ਪ੍ਰਸ਼ਾਦ ਬਣਾ ਕੇ।
ਸਾਰਿਆਂ ਨੂੰ ਦੇ ਦੇ ਵੀਰੇ, ਸਾਰਿਆਂ ਨੂੰ।
ਆ ਜਾ।
ਥੋੜਾ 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 ਹੋ ਗਿਆ, ਕਰਦੇ ਫੋਨ ਕਰਦੇ ਬੰਦ ਕਰ।
ਉਹਨਾਂ ਨੂੰ
ਹਾਂਜੀ ਹਾਂਜੀ, ਪਾਸੇ
ਬਹੁਤ ਬਹੁਤ ਮੁਬਾਰਕਾਂ।
ਆ ਜਾਓ ਬਈ, ਆ ਵੀ।
ਕੋਈ ਇਸ਼ੂ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ
ਮੈਨੂੰ ਨਹੀਂ ਕੋਈ ਰੋਕਦਾ, ਮੈਂ ਜਿੱਥੋਂ ਕਰਾਉਣਾ ਮੈਂ ਉੱਥੋਂ ਹੀ ਕਰਾਉਣਾ। ਤੇ ਖਾਣਾ ਤਾਂ ਦੱਸ ਦੇ, ਨਹੀਂ ਖਾਣਾ ਤਾਂ ਦੱਸ ਦੇ। ਹੋ ਗਈ ਫੋਟੋ?
ਨਹੀਂ ਘਰੇ ਵੀ ਨਾ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਹਾਂ ਜੀ, ਆਪਾਂ ਬੜੇ ਚਿਰ ਦੀ ਤਮੰਨਾ ਸੀ ਗੱਡੀ ਲੈਣ ਦੀ ਅਤੇ ਅੱਜ ਆਪਾਂ ਨਵੀਂ ਗੱਡੀ ਕਢਾ ਲਈ ਆ। ਅਤੇ ਤੁਸੀਂ ਵੀ ਦੇਖੋ ਗੱਡੀ ਕਿਵੇਂ ਆਪਣੀ ਤੁਹਾਨੂੰ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਨਾ ਪਾਈਐ ਕਰਮ ਲੈਣੋ ਠਾਕੁਰ ਆਈਐ। ਆਖਣ ਵਾਲਾ ਆਖਣ ਵਾਲਾ।
ਪੰਜਵਾਂ ਪਾਏ ਅੰਮ੍ਰਿਤ ਵਰ ਪਰਮਾਨ ਜਾ ਹਰ ਹਰ ਜੀਉ ਪਰਿਆ ਸਹਿ ਅੱਖਰ ਨਾ ਜੰਤ ਅਪਾਏ ਸਾਤ ਰਖਿਆ ਗੈ ਤਦ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਪਰਿਆ ਗੁਰ ਪ੍ਰਸਾਦ
ਹਾਂਜੀ ਬਾਈ ਜੀ, ਆਪਾਂ ਹੁਣ ਆਏ ਸੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ, ਨਵੀਂ ਗੱਡੀ ਲਈ ਆ ਤੇ ਗੁਰਦੁਆਰਾ ਸਾਹਿਬ ਗੱਡੀ ਲੈ ਕੇ ਆਏ ਸੀ।
ਸਭ ਜੀ ਤੁਮਾਰੇ ਜੀ, ਤੂੰ ਜੀਆਂ ਪਰ ਧਿਆਉ ਦੁਖ ਵਿਸਾਰਨ ਹਾਰ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ, ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਸੂਝ ਵਿਡਾਣਾ, ਤੂੰ ਆਪੀ ਦਾਤਾ ਆਪੀ ਤੁਧ ਬਿਨ ਅਵਰ ਨ ਜਾਣਾ।
ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਆ। ਇਹ ਗੁਰਦੁਆਰਾ ਸਾਹਿਬ ਹੈ ਗੁਰੂ ਸਾਹਿਬ ਮੱਧੋ ਕੇ ਛੇਵੇਂ ਪਾਤਸ਼ਾਹੀ।
ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖੋ ਗਾਣਾ। ਸੇ ਧੰਨ ਸੇ ਧੰਨ ਜਿਨ ਹਰ ਕੈ ਰਾਜੀ, ਜਨ ਨਾਨਕ ਤਿਨ ਪਦ ਜਾਸੀ। ਤੇਰੀ ਭਗਤ ਤੇਰੀ ਭਗਤ
ਸਵਾ ਵਧਾਈਆਂ। ਇਹ ਹੈ ਜੀ ਆਪਣੀ ਗੱਡੀ ਹੈ ਹੋਂਡਾ ਅਮੇਜ਼।
ਮਨ ਗਵਾਇਆ, ਫਿਰ ਆਪ
ਗੁਰੂ ਘਰ ਆਏ ਸੀ ਦਰਸ਼ਨ ਕਰਨ।
ਤੂੰ ਦਰਿਆਉ ਸਭ ਬਖਸ਼ੀ
ਦੇਖੋ ਜੀ, ਕਮੈਂਟ ਕਰਕੇ ਦੱਸਿਓ ਗੱਡੀ ਕਿਵੇਂ ਲੱਗੀ ਤੁਹਾਨੂੰ।
ਕੋਈ ਨਾਹੀ ਜੀ ਜਗ ਸਭ ਤੇਰਾ ਖੇਲ, ਕੀਆ ਸਭ ਕੋਈ, ਤੁਧ ਬਿਨ ਦੂਜਾ ਅਵਰ ਨਾ ਕੋਈ, ਤੂੰ ਕਰ ਕਰ ਵੇਖੈ ਜਾਣੈ ਸੋਈ। ਜਨ ਨਾਨਕ ਗੁਰਮੁਖ ਪ੍ਰਗਟ ਹੋਏ, ਆਸਾ ਮਹੱਲਾ ਪਹਿਲਾ। ਤੈਤ ਪਰਵਰਤਾ ਭਈ ਨਿਵਾਸਾ, ਪਾਣੀ ਪਾਵਕ ਬਿਨ ਨਹੀਂ ਜੀਆ, ਪੰਚ ਮੋਹ ਪਗ ਨਹੀਂ ਚਾਲੈ।
ਆਪਾਂ ਕਢਾਈ ਆ ਹੋਂਡਾ ਅਮੇਜ਼, ਹੈਗੀ ਆ ਜ਼ੈਡ ਐਕਸ ਮਾਡਲ ਆ ਇਹ, ਤੇ ਫੀਚਰ ਬਹੁਤ ਹੈ ਇਹਦੇ ਵਿੱਚ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗੀ ਗੱਡੀ। ਬੜੇ ਚਿਰ ਦਾ ਸੁਪਨਾ ਸੀ ਨਵੀਂ ਗੱਡੀ ਕਢਾਉਣ ਦਾ, ਗੁਰੂ ਮਹਾਰਾਜ ਨੇ ਪੂਰਾ ਕਰਤਾ।
ਤੇ ਅੱਜ ਆਪਾਂ ਲੈ ਕੇ ਆਏ ਹਾਂ, ਅੱਜ ਹੀ ਜੇ ਲੈ ਕੇ ਆਏ ਕਢਾ ਕੇ ਗੱਡੀ ਇਹ ਘਰ। ਤੇ ਫਿਰ ਹੁਣ ਆਉਣ ਵਾਲੇ ਬਲੌਗ ਤੁਸੀਂ ਇਸੇ ਤੇ ਦੇਖੋਗੇ, ਜਾ ਕੇ ਦੂਰ ਨੇੜੇ ਜਾ ਕੇ ਬਣਾਵਾਂਗੇ, ਨਵੀਆਂ ਨਵੀਆਂ ਜਗ੍ਹਾ ਤੁਹਾਨੂੰ ਵੀ ਦਿਖਾਵਾਂਗੇ, ਨਾਲੇ ਆਪ ਦੇਖਾਂਗੇ। ਤੇ ਜੁੜੇ ਰਹੋ ਆਪਣੇ ਚੈਨਲ ਤੇ। ਚੰਗਾ ਜੀ, ਸਤਿ ਸ੍ਰੀ ਅਕਾਲ।